ਅੱਠ ਸਾਲ ਬਾਅਦ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਔਰ ਅੱਠ ਸਾਲ ਬਾਅਦ ਮੇਰੀ ਮਦਰ ਦੀ ਡੈਥ ਹੋ ਗਈ। ਮਤਲਬ ਸਾਡੇ ਕੋਲ ਇੱਕੋ ਹੀ ਇੱਕ ਵਾਰਿਸ ਸੀ ਘਰ ਦਾ, ਜਿਹੜਾ ਕਿਸੇ ਦੇਸ਼ ਦੀ ਖਾਤਰ ਖੋ ਚੁੱਕੇ ਆ। ਔਰ ਉਸ ਤੋਂ ਬਾਅਦ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਮੈਂ ਮੈਂ ਰਮਨਦੀਪ ਕੌਰ, ਸ਼ਹੀਦ ਕੁਲਵੰਤ ਸਿੰਘ ਦੀ ਛੋਟੀ ਸਿਸਟਰ ਹਾਂ ਔਰ ਮੇਰੇ ਬ੍ਰਦਰ ਦੀ ਡੈਥ ਮਤਲਬ ਜਦੋਂ ਹੋਈ ਅਠਾਨਵੇਂ 'ਚ, ਉਸ ਟਾਈਮ ਮੈਂ ਮਤਲਬ ਬਹੁਤ ਛੋਟੀ ਸੀ। ਮਤਲਬ ਅਸੀਂ ਛੇ ਸਿਸਟਰ ਹਾਂ, ਬ੍ਰਦਰ ਸਾਡਾ ਇੱਕ ਹੀ ਸੀ। ਔਰ ਡੈਥ ਤੋਂ ਬਾਅਦ ਮਤਲਬ ਕਿ ਘਰ ਦੇ ਵਿੱਚ ਕੋਈ ਹੋਰ ਹੈ ਨਹੀਂ ਜੀ ਜਿਨ੍ਹਾਂ ਨੇ ਪਿੱਛੇ ਕਾਰਵਾਈ ਕਰਨੀ ਸੀ। ਫਿਰ ਵੀ ਸਾਡੇ ਕੋਲ ਜਿੰਨਾ ਮਤਲਬ ਉਸ ਸਮੇਂ ਦੇ ਵਿੱਚ ਜਿੰਨਾ ਅਸੀਂ ਕਰ ਸਕਦੇ ਸੀ, ਅਸੀਂ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ। ਅੱਠ ਸਾਲ ਬਾਅਦ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਔਰ ਅੱਠ ਸਾਲ ਬਾਅਦ ਮੇਰੀ ਮਦਰ ਦੀ ਡੈਥ ਹੋ ਗਈ। ਮਤਲਬ ਸਾਡੇ ਕੋਲ ਇੱਕੋ ਹੀ ਇੱਕ ਵਾਰਿਸ ਸੀ ਘਰ ਦਾ, ਜਿਹੜਾ ਕਿਸੇ ਦੇਸ਼ ਦੀ ਖਾਤਰ ਖੋ ਚੁੱਕੇ ਆ। ਔਰ ਉਸ ਤੋਂ ਬਾਅਦ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਮੈਂ ਖੁਦ ਮਤਲਬ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪ੍ਰਾਈਵੇਟ ਨੌਕਰੀ ਦੇ ਨਾਲ ਨਾਲ ਮੈਂ ਮਤਲਬ ਆਪਣਾ ਡਿਪਟੀ ਕਮਿਸ਼ਨਰ ਤੱਕ ਪੇਸ਼ ਹੋਈ ਹਾਂ ਜੌਬ ਦੇ ਮਸਲੇ 'ਚ ਵੀ। ਉਸ ਟਾਈਮ ਸਾਨੂੰ ਕਿਹਾ ਗਿਆ ਆ ਕਿ ਤੁਹਾਨੂੰ ਜੌਬ ਮਿਲੇਗੀ ਔਰ ਹਰ ਫੈ- ਸ਼ਹੀਦ ਦੇ ਪਰਿਵਾਰ ਦੇ ਕਿਸੇ ਦੀ ਵਾਈਫ ਨੂੰ ਜਾਂ ਕਿਸੇ ਨੂੰ ਮਤਲਬ ਨੌਕਰੀ ਦਿੱਤੀ ਗਈ ਹੈ ਸਰਕਾਰੀ, ਜਦ ਕਿ ਦਸ ਪੜ੍ਹੇ ਜਾਂ ਪਲੱਸ ਟੂ ਪੜ੍ਹਿਆਂ ਨੂੰ ਵੀ ਸਰਕਾਰੀ ਸਕੂਲ ਵਿੱਚ ਨੌਕਰੀਆਂ ਦਿੱਤੀਆਂ ਗਈਆਂ। ਸਾਨੂੰ ਹਰ ਵਾਰੀ ਇਹ ਕਹਿ ਕੇ ਮਤਲਬ ਮੋੜ ਦਿੱਤਾ ਗਿਆ ਕਿ ਭੈਣਾਂ ਨੂੰ ਕੁਛ ਅਲਾਊਡ ਨਹੀਂ ਹੈ ਜੀ। ਅਗਰ ਸਾਡਾ ਬ੍ਰਦਰ ਅਨਮੈਰਿਡ ਸੀ ਤੇ ਕੀ ਅਸੀਂ ਉਹਨਾਂ ਨਾਲ ਰਿਸ਼ਤਾ ਨਹੀਂ ਸੀ ਸਾਡਾ ਕੋਈ? ਜਾਂ ਤੇ ਉਹਨਾਂ ਦੇ ਬੱਚੇ ਹੁੰਦੇ ਤੇ ਉਹ ਫੈਸਿਲਿਟੀ ਲੈਂਦੇ, ਪਰ ਜਦੋਂ ਸਾਡਾ ਅਸੀਂ ਆਪਣੇ ਬ੍ਰਦਰ ਤੇ ਡਿਪੈਂਡਡ ਆ ਛੇ ਭੈਣਾਂ, ਔਰ ਉਸ ਟਾਈਮ ਸਾਡੀ ਮਦਰ ਫਾਦਰ ਦੀ ਵੀ ਡੈਥ ਹੋ ਗਈ, ਘਰ ਵਿੱਚ ਕੋਈ ਇਨਕਮ ਸੋਰਸ ਨਹੀਂ ਸੀ। ਔਰ ਅਸੀਂ ਅਗਰ ਆਪਣਾ ਇਨਕਮ ਸੋਰਸ ਦੇਖਦੇ ਤੇ ਜਾਂ ਅਸੀਂ ਇਹਨਾਂ ਚੱਕਰਾਂ ਵਿੱਚ ਪੈਂਦੇ ਤੇ ਸਾਡੇ ਕੋਲ ਪਿੱਛੇ ਪੈਸਾ ਵੀ ਤੇ ਚਾਹੀਦਾ ਸੀ ਨਾ ਕਾਰਵਾਈ ਕਰਨ ਲਈ, ਜਾਂ ਸਾਡੇ ਨਾਲ ਕੋਈ ਤੁਰਨ ਵਾਲਾ ਵੀ ਪਿੱਛੇ ਹੁੰਦਾ, ਅਗਰ ਉਹਦਾ ਕੋਈ ਛੋਟਾ ਬ੍ਰਦਰ ਹੁੰਦਾ ਤੇ ਚਲੋ ਇਸ ਕਾਰਵਾਈ ਨੂੰ ਅੱਗੇ ਲੈ ਕੇ ਚੱਲਦਾ। ਪਰ ਅਸੀਂ ਫਿਰ ਵੀ ਜਿੰਨੀ ਕੋਸ਼ਿਸ਼ ਸੀ ਅਸੀਂ ਕੀਤੀ, ਪਰ ਸਾਡੀ ਸੁਣਵਾਈ ਕੋਈ ਨਹੀਂ ਹੋਈ। ਮਤਲਬ ਹਰ ਪੱਖੋਂ ਸਾਨੂੰ ਉਦਾਸ ਹੋ ਕੇ ਮੁੜਨਾ ਪਿਆ। ਉਸ ਪੱਖੋਂ ਹਾਰ ਕੇ ਮਤਲਬ ਦਸ ਪੰਦਰਾਂ ਸਾਲ ਮੈਂ ਇਹਨਾਂ ਕੰਮਾਂ ਵਿੱਚ ਪੈ ਕੇ, ਉਸ ਤੋਂ ਬਾਅਦ ਅਸੀਂ ਹੱਥ ਥੱਕ ਕੇ ਆਪਣੇ ਕੋਲੋਂ ਪੈਸੇ ਲਗਾ ਕੇ ਪਿੰਡ 'ਚ ਇੱਕ ਯਾਦਗਾਰ ਬਣਾਈ ਆ। ਉਹਦੇ ਵਿੱਚ ਵੀ ਐਮ ਐਲ ਏ ਸਾਹਿਬ ਆਏ ਆ, ਪਰ ਉਹਨਾਂ ਨੇ ਸਾਨੂੰ ਕੋਈ ਮਤਲਬ ਮਦਦ ਨਹੀਂ ਦਿੱਤੀ। ਅਸੀਂ ਛੇਆਂ ਭੈਣਾਂ ਨੇ ਮਿਲ ਕੇ ਆਪਣਾ ਜੋ ਸਾਨੂੰ ਬਣਦਾ ਸੀ ਕਿ ਸਾਡੇ ਭਰਾ ਦੀ ਕਮ ਸੇ ਕਮ ਕੋਈ ਤੇ ਪਿੰਡ ਵਿੱਚ ਯਾਦ ਰਵੇ। ਔਰ ਮੈਂ ਸਰਕਾਰ ਤੋਂ ਇਹ ਮੰਗ ਕਰਦੀ ਹਾਂ ਕਿ, ਔਰ ਮੈਂ ਸਤਨਾਮ ਸਿੰਘ ਗਿੱਲ ਭਾਈ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਹੜਾ ਸਾਨੂੰ ਪਰਮਾਤਮਾ ਨੇ ਉਹਨਾਂ ਦੇ ਨਾਲ ਮਿਲਾਇਆ। ਔਰ ਮੈਂ ਉਮੀਦ ਕਰਦੀ ਹਾਂ ਕਿ ਸ਼ਾਇਦ ਸਾਡੀ ਸੁਣਵਾਈ ਜੇ ਇਹਨਾਂ ਦੇ ਥਰੂ ਉਹਨਾਂ ਤੱਕ ਪਹੁੰਚ ਜੇ ਔਰ ਸਾਡੀ ਇਹ ਮੰਗ ਜਿਹੜੀ ਆ ਪੂਰੀ ਹੋਵੇ, ਜੋ ਜੋ ਸਾਨੂੰ ਸਹੂਲਤਾਂ ਚਾਹੀਦੀਆਂ ਆ ਉਹ ਸਾਨੂੰ ਮਿਲਣ।
ਕੋਈ ਨੌਕਰੀ ਜਾਂ ਸਾਡੇ ਕ- ਪਿੰਡ ਦੇ ਵਿੱਚ ਕੋਈ ਯਾਦਗਾਰ ਮੇਰੇ ਭਰਾ ਦੀ ਹੋਵੇ, ਮਤਲਬ ਕਿ ਇਹ ਸਭ ਸਹੂਲਤਾਂ ਸਾਨੂੰ ਜੋ ਇੱਕ ਸ਼ਹੀਦਾਂ ਦੇ ਪਰਿਵਾਰਾਂ ਨੂੰ ਦੇਣੀ ਚਾਹੀਦੀ ਆ, ਉਹ ਦਿੱਤੀ ਜਾਵੇ। ਤਾਂ ਮੈਂ ਪਲੀਜ਼ ਸਰਕਾਰ ਤੋਂ ਇਹ ਮੰਗ ਕਰਦੀ ਹਾਂ।
ਫਾਈਲਾਂ ਲੈ ਕੇ ਜਾਂਦੇ ਰਹੇ ਹੋ ਕਦੀ ਪ੍ਰਸ਼ਾਸਨ ਕੋਲ ਜਾਂ ਕੋਈ ਮੰਤਰੀ ਕੋਲ ਜਾਂ ਕੋਈ?
ਹਾਂਜੀ, ਪਿੰਡ ਦੇ ਸਰਪੰਚ ਕੋਲ ਵੀ ਗਏ ਆ, ਐਮਐਲਏ ਸਾਹਿਬ ਕੋਲ ਵੀ ਗਏ ਆ, ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਕਿਹੜਾ ਪਿੰਡ ਜੀ?
ਪਿੰਡ ਦੋਲੋ ਨੰਗਲ ਹੈ ਜੀ, ਬਿਆਸ ਦੇ ਨਾਲ।
ਕਦੀ ਕਦੀ ਗਏ ਆਰਮੀ ਦੀ ਜਿੱਥੇ ਸ਼ਹੀਦਾਂ ਦੀ ਕਮੇਟੀ ਵੀ ਬਣੀ ਹੁੰਦੀ, ਉੱਥੇ ਵੀ ਗਏ ਹੋਣਗੇ, ਬਾਕੀ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ ਤੇ ਆਰਮੀ।
ਯੂਨਿਟ ਦੇ ਵਿੱਚ ਵੀ ਦੇਖੋ, ਅਹ, ਜਦੋਂ ਉਹਨਾਂ ਦਾ ਕੋਈ ਸਾਲ ਬਾਅਦ ਹੁੰਦਾ ਸਾਡੀ ਬ੍ਰਦਰ ਦੀ ਯੂਨਿਟ ਦਾ, ਉੱਥੇ ਵੀ ਅਸੀਂ ਪਹੁੰਚਦੇ ਰਹੇ ਹਾਂ, ਪਰ ਤੁਹਾਨੂੰ ਪਤਾ ਜਦੋਂ ਅਫਸਰ ਬਦਲ ਜਾਂਦੇ ਆ ਜਾਂ ਕੋਈ ਵੀ ਹੁੰਦਾ, ਕੋਈ ਸੁਣਵਾਈ ਨਹੀਂ ਹੁੰਦੀ। ਅਫਸਰ ਉਹਨਾਂ ਨੇ ਵੀ ਇਹੀ ਕਿਹਾ ਕਿ ਜਿਹੜੀ ਇਹ ਚੀਜ਼ ਗੇ ਯਾਦਗਾਰੀ, ਇਹ ਤੁਹਾਡੀ ਸਰਕਾਰ ਹੀ ਕਰ ਸਕਦੀ ਹੈ, ਕਿਉਂਕਿ ਸਾਡਾ ਜੋ ਫੌਜ ਦੇ ਅਕੋਰਡਿੰਗ ਉਹ ਸਾਨੂੰ ਜਿਹੜੀ ਸਹੂਲਤ ਹੁੰਦੀ ਉਹ ਦਿੰਦੇ ਆ, ਸਾਲ ਬਾਅਦ ਸਾਨੂੰ ਸਨਮਾਨਿਤ ਕਰਦੇ ਆ ਜਿਹੜਾ ਉਹਨਾਂ ਦਾ ਬਣਦਾ ਆ, ਪਰ ਸਰਕਾਰ ਵੱਲੋਂ ਵੀ ਤੇ ਸਾਨੂੰ ਕੁਝ ਸਹੂਲਤ ਮਿਲਣੀ ਚਾਹੀਦੀ ਹੈ।
ਨੂੰ ਮੈਂ ਆਪ ਖੁਦ ਕੋਰਸਪੋਂਡੈਂਟ ਕੀਤਾ, ਉਹਨਾਂ ਨੂੰ ਮੈਂ ਬਾਰਾਂ ਤਰੀਕ ਦੀ ਈਮੇਲ ਕਰਕੇ ਆਇਆ ਆਪਣੇ ਲੈਟਰ ਹੈਡ ਤੇ ਕਿ ਪਲੀਜ਼ ਇਹਨਾਂ ਨੂੰ ਕੰਸੀਡਰ ਕਰੋ, ਇਹਨਾਂ ਨੂੰ ਸੁਣੋ ਔਰ ਜੋ ਯਾਦਗਾਰ ਬਣਨੀ ਚਾਹੀਦੀ ਆ ਉਹ ਯਾਦਗਾਰ ਬਣਾਉਣ ਲਈ ਰਸਮੀ ਐਲਾਨ ਨਾ ਕੀਤਾ ਜਾਵੇ, ਜੋ ਵੀ ਪ੍ਰਸਤਾਵ ਆ ਉਹ ਕੀਤਾ ਜਾਵੇ। ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਅਸੀਂ ਇਹ ਜਿੰਨੇ
ਪਰ ਗਿੱਲ ਸਾਹਿਬ, ਤੁਹਾਡੇ ਕੋਲ ਮਤੇ ਦੇ ਰਿਕਾਰਡ ਹੈਗੇ, ਜੇ ਸੁਣਵਾਈ ਨਹੀਂ ਹੁੰਦੀ ਕਿ ਕੋਰਟ ਦੇ ਜਾਏ ਜਾਏਗੇ ਜਾਂ ਅੱਗੇ ਕੀ ਰਹੇਗੀ ਤੁਹਾਡਾ ਰਣਨੀਤੀ?
ਦੇਖੋ, ਹਰ ਬੰਦਾ ਤਾਂ ਕੋਰਟ ਨਹੀਂ ਜਾ ਸਕਦਾ, ਇਹ ਆਖਰੀ ਸਟੈਪ ਤਾਂ ਸਾਡੇ ਕੋਲ ਹੈ, ਹਾਈ ਕੋਰਟ ਜਾਵਾਂਗੇ, ਸੁਪਰੀਮ ਕੋਰਟ ਪੀਆਈਐਲ ਫਾਈਲ ਕਰਾਂਗੇ। ਪਰ ਜੇਕਰ ਸ਼ਹੀਦਾਂ ਦੇ ਪਰਿਵਾਰਾਂ ਨੂੰ ਇੱਦਾਂ ਖੱਜਲ ਖੁਆਰ ਹੋਣਾ ਪਵੇ ਸਰਕਾਰਾਂ 'ਚ, ਕੋਰਟਾਂ ਦੇ ਵਿੱਚ, ਤੇ ਫਿਰ ਪੁਲਿਸ ਫੋਰਸ ਦਾ ਮਨੋਬਲ ਵੀ ਡਿੱਗੇਗਾ ਔਰ ਜਿਹੜੇ ਸ਼ਹੀਦਾਂ ਦੇ ਪਰਿਵਾਰ ਨੇ ਉਹ ਅਗਾਂਹ ਇਹ ਆਪਣੇ ਅਗਾਂਹ ਆਉਣ ਵਾਲੀ ਅੰਸ਼ ਨੂੰ ਆਰਮੀ ਵਾਲੇ ਪਾਸੇ ਨਹੀਂ ਤੋਰਨਗੇ। ਉਹ ਮੈਂ ਪੰਜਾਬ ਦੇ ਸਮੁੱਚੇ ਉਹਨਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਵੀ ਰਿਕੁਐਸਟ ਕਰਦਾ ਵਾਂ, ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਜੇਕਰ ਉਹਨਾਂ ਨੂੰ ਵੀ ਕੋਈ ਇੱਦਾਂ ਦੀ ਪ੍ਰੋਬਲਮ ਆ, ਜੇ ਸਰਕਾਰ ਨੇ ਨਹੀਂ ਸੁਣੀ ਜਾਂ ਸ਼ਹੀਦਾਂ ਦੀ ਸ਼ਹਾਦਤ ਦਾ ਮੁੱਲ ਨਹੀਂ ਪਾਇਆ, ਕਿਸੇ ਦੀ ਯਾਦਗਾਰ ਨਹੀਂ ਬਣੀ, ਕਿਸੇ ਦੀ ਸਮਾਰਕ ਨਹੀਂ ਬਣਾਈ ਗਈ, ਕਿਰਪਾ ਕਰਕੇ ਉਹ ਵੀ ਸਾਡੇ ਨਾਲ ਰਾਬਤਾ ਕਰਨ, ਕਿਉਂਕਿ ਅਸੀਂ ਜੁਆਇੰਟਲੀ ਚਾਹੁੰਦੇ ਹਾਂ ਸਾਰੇ ਵਿਕਟਮ ਪਰਿਵਾਰਾਂ ਨੂੰ ਨਾਲ ਲੈ ਕੇ ਸੀਐਮ ਸਾਹਿਬ ਨਾਲ, ਗਵਰਨਰ ਸਾਹਿਬ ਨਾਲ, ਪੀਐਮ ਸਾਹਿਬ ਨਾਲ ਮਿਲ ਕੇ ਤਾਂ ਇਹ ਜਿਹੜੇ ਜਿਹੜੇ ਹੱਲ ਆ ਕਰਵਾਈਏ, ਕਿਉਂਕਿ ਇਹ ਲੋੜ ਹੈ ਸਾਡੀ, ਕਿਉਂਕਿ ਅਸੀਂ ਬਾਸ਼ਿੰਦੇ ਆ, ਸਾਡਾ ਫਰਜ਼ ਬਣਦਾ ਵਾ ਜਿਹੜਾ ਇਹ ਦੇਸ਼ ਦੇ ਸ਼ਹੀਦ ਆ ਉਹਨਾਂ ਦੇ ਸਰਮਾਏ ਨੂੰ ਸਾਂਭਣਾ।